ਅੰਮ੍ਰਿਤਸਰ ਰਣੀਕੇ ਮੋੜ ਅਟਾਰੀ ਬਾਰਡਰ ਦੇ ਰਸਤੇ ਦੇ ਵਿੱਚ ਪੀੜਤ ਪਰਿਵਾਰਾਂ ਵੱਲੋਂ ਕੀਤਾ ਗਿਆ ਧਰਨਾ ਪ੍ਰਦਰਸ਼ਨ। ਦਿਨ ਸ਼ੁੱਕਰਵਾਰ ਪੰਦਰਾਂ ਤਰੀਕ, ਸਮਾਂ ਚਾਰ ਵਜੇ ਦੇ ਕਰੀਬ ਪੀੜਤ ਪਰਿਵਾਰਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਹੈ ਉਹ ਕੀਤਾ ਗਿਆ ਹੈ। ਕੱਲ ਅਟਾਰੀ ਇਲਾਕੇ ਦੇ ਵਿੱਚ ਗੋਲੀਆਂ ਚੱਲਦੀਆਂ ਏ, ਦੋ ਲੋਕਾਂ ਨੂੰ ਗੋਲੀ ਲੱਗਦੀ ਹੈ, ਜਿਹਦੇ ਨਾਲ ਇੱਕ ਗੰਭੀਰ ਜ਼ਖਮੀ ਤੇ ਇੱਕ ਦੀ ਮੌਤ ਹੋ ਜਾਂਦੀ ਹੈ। ਇਨਸਾਫ ਦੀ ਗੁਹਾਰ ਲਗਾਉਣ ਨੂੰ ਹੀ ਜਿਹੜਾ ਪਰਿਵਾਰ ਆ, ਉਹਨਾਂ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ ਹੈ। ਐਂਬੂਲੈਂਸ ਦੇ ਵਿੱਚ ਡੈੱਡ ਬੋਡੀ ਰੱਖ ਕੇ ਰਸਤਾ ਜਾਮ ਕਰਕੇ ਜਿਹੜਾ ਧਰਨਾ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ। ਤੇ ਆਓ ਸੁਣਾਉਂਦੇ ਆ ਜੋ ਪਰਿਵਾਰਿਕ ਮੈਂਬਰ ਨੇ ਉਹਨਾਂ ਦਾ ਕੀ ਕਹਿਣਾ ਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ।
ਹਾਂਜੀ, ਅੱਜ ਧਰਨਾ ਲਾਇਆ, ਕੀ ਕਾਰਨ ਆ, ਕਦੀ ਕੋਲੋਂ ਧਰਨਾ ਲਾਇਆ ਗਿਆ?
ਧਰਨਾ ਜੀ ਸਾਨੂੰ ਇਹ ਕਰਕੇ ਲਾਉਣਾ ਪਿਆ ਕਿ ਸਾਡਾ ਤੇ ਇੱਕ ਮੈਂਬਰ ਚਲ ਗਿਆ, ਇੱਕ ਸਾਡਾ ਮਰੀਜ਼ ਸੀਰੀਅਸ ਆ ਬਹੁਤ ਜ਼ਿਆਦਾ, ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜਿਹੜੇ ਪੁਲਿਸ ਨੇ ਬੰਦੇ ਕੱਲ ਫੜੇ ਸੀ, ਉਹ ਵੀ ਮਤਲਬ ਪੁਲਿਸ ਦੀ ਕਸਟਡੀ ਚੋਂ ਨਿਕਲ ਚੁੱਕੇ ਆ, ਭੱਜ ਗਿਆ ਜੀ। ਕਰਮਜੀਤ ਜਿਹੜਾ ਭੱਜ ਗਿਆ ਪੁਲਿਸ ਦੀ ਕਸਟਡੀ ਚੋਂ, ਉਹਦੀ ਕ- ਪੁਲਿਸ ਦੀ ਕਸਟਡੀ ਚੋਂ ਹੀ ਨਿਕਲ ਗਿਆ ਤੇ ਪੁਲਿਸ ਵਾਲਿਆਂ ਨੇ ਇਹਨਾਂ ਕੋਲ ਪੈਸੇ ਲਏ ਆ ਜਾਂ ਡੀਐਸਪੀ ਨੇ, ਸਾਰਿਆਂ ਨੇ, ਡੀਐਸਪੀ ਨੇ ਲਏ ਪੈਸੇ ਜਾਂ ਕਿਸੇ ਵੀ ਜਿਹੜਾ ਇਹਨਾਂ ਦਾ ਮੇਨ ਅਫਸਰ ਹੈ ਇਹਨਾਂ ਦਾ, ਉਹਨਾਂ ਪੈਸੇ ਚੁੱਕੇ ਆ ਜੀ, ਤੇ ਕੇਸ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਬੰਦਾ ਛੱਡਤਾ।
ਅਸੀਂ ਕਦੀ ਕਦੇ ਭੱਜਦੇ ਫਿਰ ਸਾਨੂੰ ਧਰਨਾ ਮਜਬੂਰਨ ਲਾਉਣਾ ਪਿਆ ਜੀ, ਸਾਡਾ ਮਤਲਬ ਦਿਲ ਨਹੀਂ ਕਰਦਾ।
ਮਸਲਾ ਕੀ ਹੈਗਾ ਸਾਰਾ?
ਮਸਲਾ ਇਹ ਜੀ, ਜਿਹੜੇ ਆ ਮਤਲਬ ਜਿਨ੍ਹਾਂ ਨਾਲ ਝਗੜਾ ਹੋਇਆ, ਇਹਨਾਂ ਦਾ ਮਤਲਬ ਸਮੈਕ ਦਾ ਬਹੁਤ ਵੱਡਾ ਕਾਰੋਬਾਰ ਹੈ, ਗੜ੍ਹ ਇਹਨਾਂ ਦਾ। ਅਸੀਂ ਹੈਗੇ ਝਾੜੂ ਪਾਰਟੀ ਨਾਲ ਸੰਬੰਧ ਰੱਖਦੇ, ਸਾਡਾ ਮਤਲਬ ਕਿ ਚਲੋ ਅਜੇ ਨਵੇਂ ਨਵੇਂ ਹੀ ਜੁੜੇ ਹਾਂ। ਇਹ ਹੈਗੇ ਤਰਨਾਟ ਬੰਦੇ ਆ ਜੀ, ਇਹਨਾਂ ਦੀ ਕੋਈ ਉੱਤੋਂ ਤੱਕ ਪਹੁੰਚ ਨਾ, ਹੱਥ ਪੈਸੇ ਚਾੜੇ ਆ ਸਾਰੇ ਜਗ੍ਹਾ। ਸਾਡੀ ਕੋਈ ਕਿਤੇ ਸੁਣਵਾਈ ਨਹੀਂ ਹੁੰਦੀ, ਨਾ ਥਾਣੇ ਹੁੰਦੀ ਹੈ ਤੇ ਨਾ ਸਾਡੀ ਕੋਈ ਹਸਪੀਟਲ ਵਾਲਾ ਸੁਣਦੇ ਜੀ।
ਪੁਲਿਸ ਵਾਲਾ ਆਇਆ ਜਦੋਂ ਦਾ ਤੁਸੀਂ ਧਰਨਾ ਲਾਇਆ, ਕਿਸੇ ਨੇ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਪੁਲਿਸ ਵਾਲੇ ਬਸ ਇਦਾਂ ਹੀ ਅਜੇ ਵਿਸ਼ਵਾਸ ਹੀ ਦਿਵਾਉਂਦੇ ਆ, ਸਿਰਫ ਗੋਂਗਲੋਂ ਦੀ ਮਿੱਟੀ ਝਾੜਨ ਵਾਲਾ ਕੰਮ ਹੈ ਜੀ। ਬਾਕੀ ਅਸੀਂ ਕੋਈ ਕਹਿ ਨਹੀਂ ਸਕਦੇ ਕਿ ਕੋਈ ਬੰਦੇ ਫੜੇ ਵੀ ਛੱਡੀ ਜਾਂਦੇ ਆ।
ਡੈੱਡ ਬੋਡੀ ਕਿੱਥੇ ਰੱਖ ਕੇ, ਕਿਹੜੇ ਰੋਡ ਤੇ ਰੱਖ ਕੇ ਪ੍ਰਦਰਸ਼ਨ ਕਰਦੇ ਪਏ?
ਡੈਡ ਬੋਰਡ ਆਪਾਂ ਜੀਟੀ ਰੋਡ ਤੇ ਰੱਖ ਕੇ ਬੈਠੇ ਹਾਂ, ਰਣੀਕੇ ਮੋੜ ਤੇ ਰੱਖ ਕੇ ਬੈਠੇ ਹਾਂ ਜੀ। ਹਾਂਜੀ, ਹਾਂਜੀ ਹਾਂਜੀ, ਬਾਰਡਰ ਨੂੰ।
ਬਾਰਡਰ ਨੂੰ ਜਾਂਦੀ ਸੜਕ? ਤੇ ਕਿੰਨੀ ਦੇਰ ਧਰਨਾ ਪ੍ਰਦਰਸ਼ਨ ਰਹੇਗਾ ਤੁਹਾਡਾ?
ਇਹ ਜਦ ਤੱਕ ਸਾਨੂੰ ਲਿਖਤੀ ਨਹੀਂ ਦੇ ਦਿੰਦੇ ਅਫਸਰ ਜਿਹੜੇ ਵੀ ਮਤਲਬ ਕਿ ਇਨਸਾਫ ਸਾਨੂੰ ਮਿਲਦਾ। ਜਿਹੜੇ ਅਮਨ ਵੀਰ ਆ ਸਰਪੰਚ, ਉਹਨਾਂ ਨੂੰ ਮਤਲਬ ਸਵੇਰ ਦੀ ਪੁਲਿਸ ਉਹਨਾਂ ਨਾਲ ਗੱਡਮਿਟ ਕਰਨ ਡਈ ਆ, ਉਹਨਾਂ ਨੂੰ ਨਹੀਂ ਅਰੈਸਟ ਕੀਤਾ। ਬਾਕੀ ਵੀ ਜਿਹੜੇ ਬੰਦੇ ਆ, ਨਰਵੈਲ ਸਿੰਘ ਸਰਪੰਚ, ਉਹ ਵੀ ਬਾਹਰ ਆ, ਉਹ ਵੀ ਨਹੀਂ ਅਰੈਸਟ ਕੀਤਾ। ਬੰਦੇ ਕੋਈ ਨਹੀਂ ਅਰੈਸਟ ਕਰਨ ਦੇ, ਜਨਾਨੀਆਂ ਅਰੈਸਟ ਕੀਤੀਆਂ ਵਾ ਦੋ ਚਾਰ ਬਸ। ਇਹ ਕਿਹੜਾ ਮੇਨ ਸਾਡਾ ਮੁਜਰਮ ਹੈ, ਉਹ ਵੀ ਨਾ ਮਤਲਬ ਕਿ ਛੱਡ ਦਿੱਤਾ ਵਾ।
ਕੱਲ ਗ੍ਰਿਫਤਾਰ ਤੇ ਕੀਤਾ ਗਿਆ ਸੀ ਕਹਿੰਦੇ ਗੁਰੂ ਨਾਨਕ ਦੇਵ
ਹਾਂਜੀ, ਉਹ ਉਹ ਉੱਥੋਂ ਹੀ ਨਾ ਮਤਲਬ ਪੁਲਿਸ ਵਾਲਿਆਂ ਭਜਾਇਆ, ਬੰਦਾ ਉਵੇਂ ਨਹੀਂ ਭੱਜ ਸਕਦਾ। ਇਹਨਾਂ ਪੈਸੇ ਲਏ ਆ ਪੁਲਿਸ ਵਾਲਿਆਂ ਤੇ ਇਹਨੂੰ ਭਜਾ ਦਿੱਤਾ ਵਾ ਜੀ।
ਹੁਣ ਕੀ ਮੰਗ ਕਰ ਕੀ ਮੰਗਦਾ?
ਮੰਗ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਜੀ ਬੰਦਾ ਮਰਿਆ ਵਾ, ਸਾਨੂੰ ਫਿਰ ਇਹਨਾਂ ਥ੍ਰੈਟ ਵੀ ਮਿਲ ਰਹੀਆਂ, ਧਮਕੀਆਂ ਮਿਲ ਰਹੀਆਂ ਫਿਰ ਦੁਬਾਰਾ ਕਿ ਤੁਹਾਨੂੰ ਗੋਲੀਆਂ ਮਰਵਾਉਣੀਆਂ ਵਾ। ਘਰ ਵੀ ਇਹਨਾਂ ਪਹਿਲਾਂ ਵੀ ਗੋਲੀਆਂ ਮਾਰੀਆਂ ਵਾ, ਫਿਰ ਸਾਨੂੰ ਥ੍ਰੈਟ ਮਿਲ ਰਹੀਆਂ ਵੀ ਗੋਲੀਆਂ ਮਰਵਾਉਣੀਆਂ ਤੁਹਾਡੇ।
ਜਿਨ੍ਹਾਂ ਦੀ ਮੌਤ ਹੋਈ ਉਹ ਕੀ ਲੱਗਦੇ ਤੇ ਜਿਹੜੇ ਜ਼ਖਮੀ ਨੇ ਤੁਹਾਡੇ ਉਹ ਕੀ ਲੱਗਦੇ ਨੇ?
ਜਿਨ੍ਹਾਂ ਦੀ ਮੌਤ ਸਾਡੇ ਚਾਚਾ ਜੀ ਹੈ ਤੇ ਜਿਨ੍ਹਾਂ ਦੇ ਗੋਲੀ ਲੱਗੀ ਹੈ ਉਹ ਮੇਰੇ ਡੈਡੀ ਹੈ ਜੀ। ਹਾਂਜੀ।
ਵੱਲੋਂ ਕੀਤਾ ਜਾ ਰਿਹਾ ਜੀ।
ਇਹ ਜੀ ਬਲਜੀ ਆਪਣਾ ਕੁਲਦੀਪ ਸਿੰਘ ਤੇ ਹਰਦੀਪ ਸਿੰਘ ਦਾ ਥੋੜਾ ਲੈਂਡ ਦਾ ਡਿਸਪਿਊਟ ਸੀ। ਉਹਦੇ ਸੰਬੰਧ ਵਿੱਚ ਇਹਨਾਂ ਦਾ ਥੋੜਾ ਡਿਸਪਿਊਟ ਹੋਣ ਕਰਕੇ ਲੜਾਈ ਹੋਈ ਸੀ, ਜੋ ਨਰਵੈਲ ਸਰਪੰਚ, ਅਮਨ ਚੇਅਰਮੈਨ ਤੇ ਨਰਵੈਲ ਸਰਪੰਚ ਦੇ ਬੇਟਿਆਂ ਵੱਲੋਂ ਫਾਇਰ ਕੀਤੇ ਗਏ ਸੀ, ਜਿਸ ਤੇ ਆ ਇੱਕ ਬੰਦਾ ਜ਼ਖਮੀ ਹੋਇਆ ਸੀ ਤੇ ਇੱਕ ਦੀ ਡੈਥ ਹੋ ਗਈ ਹੈ ਜੀ।
ਸਰ, ਕੋਈ ਗ੍ਰਿਫਤਾਰੀ ਕੀਤੀ ਗਈ ਹੈ ਅਜੇ ਤੱਕ?
ਇਹਦੇ ਵਿੱਚ ਟੋਟਲ ਪੰਜ ਬੰਦੇ ਅਰੈਸਟ ਹੋ ਚੁੱਕੇ ਆ ਜੀ। ਇੱਕ ਬੰਦਾ ਇੰਜਰਡ ਸੀ ਜਿਹੜਾ ਗੁਰੂ ਨਾਨਕ ਦੇਵ ਹਸਪਤਾਲ ਐਡਮਿਟ ਸੀ, ਉਹ ਐਬਸੈਂਟ ਫਰੋਮ ਬੈੱਡ ਹੋ ਗਿਆ ਜੀ।
ਸਰ, ਉਹ ਜਿਹੜਾ ਦੱਸਿਆ ਜਾ ਰਿਹਾ, ਕਹਿੰਦੇ ਪੁਲਿਸ ਨੂੰ ਚਕਮਾ ਦੇ ਕੇ ਗੁਰੂ ਨਾਨਕ ਦੇਵ ਹਸਪਤਾਲ ਭੱਜ ਗਿਆ ਉੱਥੋਂ।
ਨਹੀਂ ਜੀ, ਉਹ ਵੇਖੋ, ਇੱਥੋਂ ਉਹਦੇ ਸੱਟ ਲੱਗੀ ਸੀ, ਉਹ ਐਡਮਿਟ ਹੋਇਆ ਸੀ ਗੁਰੂ ਨਾਨਕ ਜਾ ਕੇ, ਉਹ ਐਬਸੈਂਟ ਫਰੋਮ ਬੈੱਡ ਹੋਇਆ ਵਾ। ਉਹਦਾ ਡਾਕਟਰੀ ਰਿਕਾਰਡ ਲੈ ਕੇ ਉਹ ਵੀ ਪਰਚੇ ਬਾਈ ਨੇਮ ਹੈ, ਉਹ ਵੀ ਅਰੈਸਟ ਹੋਏਗਾ ਜਲਦੀ। ਉਹਨੂੰ ਕੋਈ ਕ੍ਰਾਸ ਵੀ ਨਹੀਂ ਕਰਨ ਦਾ ਮੌਕਾ ਦਿੱਤਾ ਜਾਏਗਾ।
ਸਰ, ਜਿਹੜੇ ਜਿਹੜੇ ਮੁਲਾਜ਼ਮ ਸੀ ਉਹਨਾਂ ਤੇ ਕੋਈ ਕਾਰਵਾਈ ਹੋਏਗੀ? ਉਹਨਾਂ ਦੀ ਅਣਗਹਿਲੀ ਨਜ਼ਰ ਆਈ।
ਨਹੀਂ ਜੀ, ਉਹ ਵੇਖੋ ਜੀ, ਉਹ ਉਹ ਅਰੈਸਟ ਨਹੀਂ ਸੀ ਬੰਦਾ, ਉੱਥੇ ਜੇਰੇ ਇਲਾਜ ਦਾਖਲ ਸੀ। ਇਹਨਾਂ ਨੇ ਬਾਈ ਨੇਮ ਪਰਚੇ 'ਚ ਰਖਾਇਆ ਸੀ, ਉਹ ਪਰਚੇ 'ਚ ਹੀ ਹੈ। ਉਹਦੇ ਵਿੱਚ ਜਿਹੜਾ ਹੁਣ ਝੂਠਾ ਕੋਈ ਐਵੇਂ ਬਣਾਉਂਦਾ ਰਿਜ਼ਲਟ ਆਪਣਾ, ਉਹ ਉਹਦਾ ਨਹੀਂ ਬਣਨ ਦੇਵਾਂਗੇ ਜੀ।
ਤੇ ਸਰ, ਧਰਨਾ ਲੱਗਾ ਸੀ ਹੁਣ ਪਰਿਵਾਰ,
ਮੈਂ ਕਿਹਾ ਜੀ, ਇਹਨਾਂ ਨੂੰ ਯਕੀਨ ਦਿਵਾਇਆ ਗਿਆ ਵੀ ਦੋਸ਼ੀ ਜਲਦ ਤੋਂ ਜਲਦ ਅਰੈਸਟ ਕੀਤੇ ਜਾਣਗੇ, ਉਹ 'ਚ ਕੋਈ ਲਾਪਰਵਾਹੀ ਨਹੀਂ ਵਰਤੀ ਜਾਏਗੀ। ਇਸ ਸੰਬੰਧੀ ਸੀਨੀਅਰ ਅਫਸਰਾਂ ਨੇ ਵੀ ਇਹਨਾਂ ਨੂੰ ਆ ਕੇ ਮੌਕੇ ਦੱਸਿਆ ਕਿ ਸਾਰੇ ਜਲਦ ਤੋਂ ਜਲਦ ਫੜੇ ਜਾਣਗੇ।
ਜਿਹੜੇ ਜ਼ਖਮੀ ਆ ਉਹਨਾਂ ਦੀ ਕੀ ਕੰਡੀਸ਼ਨ ਹੈ ਜਿਹੜੇ ਇਸ ਵੇਲੇ ਹਸਪਤਾਲ?
ਉਹ ਸਟੇਬਲ ਹੈ ਜੀ, ਸਟੇਬਲ ਹੈ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਪੁਲਿਸ ਵੱਲੋਂ ਜੀ ਆਪਣੇ ਇਹਦੇ ਵਿੱਚ ਇਹਨਾਂ ਦਸ ਬੰਦੇ ਬਾਈ ਨੇਮ ਲਿਖਾਏ ਸੀ, ਜਿਨ੍ਹਾਂ ਚੋਂ ਬਾਈ ਨੇਮ ਤਿੰਨ ਬੰਦੇ ਤੇ ਦੋ ਬੰਦੇ ਉੱਤੇ ਪੰਜ ਬੰਦੇ ਟੋਟਲ ਅਰੈਸਟ ਕਰ ਲਏ ਨੇ। ਬਾਕੀ ਰਹਿੰਦੇ ਪੰਜ, ਉਹ ਵੀ ਛੇਤੀ ਕੀਤੇ ਜਾਣਗੇ ਜੀ।
ਠੀਕ, thank you sir.